ਜੀ ਫਰੈਂਡ, ਸਾਰਿਆਂ ਲਈ ਖੁਸ਼ਖਬਰੀ ਹੈ ਜੀ। ਟ੍ਰਿਪਲ ਐਸ ਬੋਰਡ ਵੱਲੋਂ ਅੱਜ ਦੋ ਅਪਡੇਟ ਜਾਰੀ ਕੀਤੀਆਂ ਗਈਆਂ। ਪਹਿਲੀ ਅਪਡੇਟ ਹੈ ਜਿਹੜੀ ਜੀ, ਉਹ ਐਡਵਰਟਾਈਜ਼ਮੈਂਟ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ ਰਾਹੀਂ ਸਤਾਈ ਸੌ ਉਨਾਨਵੇਂ ਪੋਸਟਾਂ ਆਈਆਂ ਸੀ ਜਿਹੜੀਆਂ, ਉਹਨਾਂ ਪੋਸਟਾਂ ਚੋਂ ਨੌਨ ਜੁਆਇਨਿੰਗ ਕੈਂਡੀਡੇਟ ਦੀ ਚੌਥੀ Provisional List ਆ ਚੁੱਕੀ ਹੈ। ਟੋਟਲ ਕਿੰਨੇ ਕੈਂਡੀਡੇਟ ਦੇ ਨਾਮ ਆਏ ਆ ਇਸ ਲਿਸਟ 'ਚ, ਜਿਨ੍ਹਾਂ ਨੂੰ ਵਿਭਾਗ ਅਲੋਟ ਹੋਏ ਨੇ, ਉਹ ਆਪਾਂ ਡਿਟੇਲ ਦੇ ਵਿੱਚ ਦੇਖਾਂਗੇ। ਅਤੇ ਕੱਲ ਜਿਹੜਾ ਪੇਪਰ ਹੋਇਆ ਸੀਗਾ ਸਾਇੰਟੀਫਿਕ ਅਸਿਸਟੈਂਟ ਦਾ, ਠੀਕ ਹੈ ਜੀ, ਉਹਦੀ ਆਨਸਰ ਕੀ ਵੀ ਆ ਚੁੱਕੀ ਹੈ ਤੇ ਆਬਜੈਕਸ਼ਨ ਫਿਲ ਕਰਨ ਦਾ ਲਿੰਕ ਵੀ ਆ ਚੁੱਕਿਆ ਹੈ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਮਿਸ ਨਾ ਹੋਵੇ। ਕਲੀਅਰ ਹੈ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਦੇ ਕੋਲ ਨਾ ਰੱਖਿਆ ਕਰੋ, ਤਾਂ ਕਿ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹੇ। ਉਮੀਦ ਹੈ, ਰਿਕੁਐਸਟ ਹੈ, ਪਲੀਜ਼ ਤੁਸੀਂ ਇੰਨਾ ਜ਼ਰੂਰ ਕਰੋਗੇ, ਸਾਰਿਆਂ ਤੱਕ, ਕੈਂਡੀਡੇਟ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨਾ ਜਿੰਨਾ ਕੈਂਡੀਡੇਟ ਦੇ ਇਸ ਐਡਵਰਟਾਈਜ਼ਮੈਂਟ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ ਚ ਨਾਮ ਆਏ ਹੈ। ਕਲੀਅਰ ਹੈ ਜੀ? ਚਲੋ ਚੱਲਦੇ ਹਾਂ ਡਿਟੇਲ ਵੀਡੀਓ ਵੱਲ। ਪਹਿਲਾਂ ਗੱਲ ਕਰਾਂਗੇ ਐਡਵਰਟਾਈਜ਼ਮੈਂਟ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ ਰਾਹੀਂ ਸਤਾਈ ਸੌ ਉਨਾਨਵੇਂ ਪੋਸਟਾਂ 'ਚ ਚੌਥੀ ਕੈਂਡੀਡੇਟ ਦੀ Provisional List ਦੀ, ਠੀਕ ਹੈ ਜੀ। ਲਾਸਟ ਤੇ ਡਿਪਾਰਟਮੈਂਟ ਅਲੋਟਡ ਦਿੱਤਾ ਗਿਆ ਹੈ। ਜਿਹੜੀ ਕੱਟ ਆਫ ਮਾਰਕਸ ਦਰਸਾਏ ਗਏ ਹੈ ਜੀ, ਉਹ ਲਾਸਟ ਪੁਆਇੰਟ ਤੋਂ ਬਾਅਦ ਚਾਰ ਡੈਸੀਮਲ ਪੁਆਇੰਟ ਤੱਕ ਹੈ ਜਿਹੜੇ ਉਹ ਦਰਸਾਏ ਗਏ ਹੈ। ਸਿਲੈਕਸ਼ਨ ਕੈਟਾਗਰੀ ਦੱਸੀ ਗਈ ਹੈ, ਕੈਟਾਗਰੀ ਹੈ, ਡੇਟ ਆਫ ਬਰਥ ਹੈ, ਨਾਮ ਹੈਗਾ ਕੈਂਡੀਡੇਟ ਦਾ, ਐਪਲੀਕੇਸ਼ਨ ਨੰਬਰ ਹੈ, ਕਿੰਨਾ ਕਿੰਨਾ ਕੈਂਡੀਡੇਟ ਦੇ ਨਾਮ ਆਏ ਹੈ। ਉਮੀਦ ਹੈ ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓਗੇ ਸਾਰਿਆਂ ਨਾਲ ਤੇ ਲਾਈਕ ਜ਼ਰੂਰ ਕਰ ਦਿਓ। ਕਲੀਅਰ ਹੈ ਜੀ? ਟੋਟਲ ਕੈਂਡੀਡੇਟ ਆਪਾਂ ਚੈੱਕ ਕਰਦੇ ਹਾਂ, ਕਿੰਨੇ ਕੈਂਡੀਡੇਟ ਨੂੰ ਵਿਭਾਗ ਹੈ ਜਿਹੜੇ ਅਲੋਟ ਕੀਤੇ ਗਏ ਚੌਥੀ Provisional List 'ਚ। ਕਲੀਅਰ ਹੈ ਜੀ? ਟੋਟਲ ਕੈਂਡੀਡੇਟ ਨੇਗੇ ਚੁਤਾਲੀ, ਚੁਤਾਲੀ ਕੈਂਡੀਡੇਟ, ਚੁਤਾਲੀ ਕੈਂਡੀਡੇਟਸ ਨੂੰ ਡਿਪਾਰਟਮੈਂਟ ਹੈ ਜਿਹੜੇ ਅਲੋਟ ਕੀਤੇ ਗਏ। ਪੂਰੀ ਸਾਵਧਾਨੀ ਨਾਲ ਸੂਚੀ ਤਿਆਰ ਕੀਤੀ ਗਈ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਚੱਲ ਰਹੇ ਕੇਸਾਂ ਦੇ ਪ੍ਰਭਾਵ ਅਧੀਨ ਹੋਏਗੀ। ਠੀਕ ਹੈ ਜੀ। ਸੂਚੀ 'ਚ ਜੇਕਰ ਕਿਸੇ ਕੈਂਡੀਡੇਟ ਦਾ ਨਾਮ ਆ ਗਿਆ ਤਾਂ ਉਸ ਦਾ ਅਸਾਮੀ ਤੇ ਅਧਿਕਾਰ ਨਹੀਂ ਬਣ ਜਾਂਦਾ, ਇੱਕ ਵਾਰ ਇਹਨਾਂ ਨੇ ਲਿਖਿਆ। ਉਮੀਦਵਾਰ ਨੂੰ ਵਿਭਾਗਾਂ ਦੀ ਅਲੋਟਮੈਂਟ ਉਹਨਾਂ ਦੀ ਪ੍ਰੈਫਰੈਂਸ ਅਤੇ ਮੈਰਿਟ ਦੇ ਆਧਾਰ ਤੇ ਕੀਤੀ ਗਈ ਹੈ। ਕਲੀਅਰ ਹੈ ਜੀ? ਪ੍ਰੈਫਰੈਂਸ ਜਿੰਨਾ ਕੈਂਡੀਡੇਟ ਨੇ ਭਰੀ ਸੀਗੀ ਜੀ, ਉਹਨਾਂ ਦੀ ਉਸ ਪ੍ਰੈਫਰੈਂਸ ਦੇ ਆਧਾਰ ਤੇ ਮੈਰਿਟ ਦੇ ਆਧਾਰ ਤੇ ਕੀਤੀ ਗਈ ਹੈ। ਕਲੀਅਰ ਹੈ ਜੀ? ਤਾਂ ਹੁਣ ਚੱਲਦੇ ਹਾਂ ਆਪਾਂ ਸਾਇੰਟੀਫਿਕ ਅਸਿਸਟੈਂਟ ਦੀ ਆਨਸਰ ਕੀ ਵੱਲ ਅਤੇ ਆਬਜੈਕਸ਼ਨ ਵੱਲ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, Instagram, thread, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਸਾਰਿਆਂ ਨੇ, ਠੀਕ ਹੈ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। P D F file Telegram channel ਤੇ ਪ੍ਰੋਵਾਈਡ ਕਰਾ ਦੇਂਗੇ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਲੀਅਰ ਹੈ ਜੀ? ਚੱਲਦੇ ਹਾਂ ਹੁਣ ਆਪਾਂ ਸਾਇੰਟੀਫਿਕ ਅਸਿਸਟੈਂਟ ਦੀ ਆਨਸਰ ਕੀ ਵੱਲ। ਲਓ ਜੀ, ਇਹ set A, set B, set C ਤੇ ਸੈੱਟ D scientific assistant ਦੀ ਆਨਸਰ ਕੀ ਹੈ ਜੀ? ਠੀਕ ਹੈ ਜੀ। ਆਨਸਰ ਕੀ ਸਾਰੇ ਕੈਂਡੀਡੇਟ ਮਿਲਾ ਲਿਓ ਜੀ ਤੇ ਆਬਜੈਕਸ਼ਨ ਹੈ ਜਿਹੜੇ, ਆਬਜੈਕਸ਼ਨ ਫਿਲ ਕਰਨ ਵਾਲੀ ਵੀ ਆਪਾਂ ਡਿਟੇਲ ਦੇ ਵਿੱਚ ਦੇਖਦੇ ਹਾਂ। ਇਸ ਤੋਂ ਬਾਅਦ ਟੋਟਲ ਕਿੰਨੇ ਕੁਐਸਚਨ ਸੀਗੇ ਜੀ ਜਿਨ੍ਹਾਂ ਦੇ ਰਿਜ਼ਲਟ ਹੈ ਜਿਹੜਾ ਆਨਸਰ ਕੀ ਹੈ ਜਿਹੜੀ ਅਨਾਉਂਸ ਕੀਤੀ ਗਈ ਹੈ? ਟੋਟਲ ਡੇਢ ਸੌ ਕੁਐਸਚਨ ਸੀਗੇ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਆਬਜੈਕਸ਼ਨ ਵੱਲ। ਆਬਜੈਕਸ਼ਨ ਫਿਲ ਕਰਨ ਦੇ ਲਈ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦੇਂਗੇ ਜੀ। ਇਹ ਵਾਲਾ ਲਿੰਕ ਹੈ ਜਿਹੜਾ ਤੁਸੀਂ ਕਲਿੱਕ ਕਰਕੇ ਇਸ ਤੇ ਆਬਜੈਕਸ਼ਨ ਫਿਲ ਕਰ ਸਕਦੇ ਹੋ। ਕਲੀਅਰ ਹੈ ਜੀ? ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਾਰੇ ਕੈਂਡੀਡੇਟ ਤੱਕ ਵੀਡੀਓ ਨੂੰ ਪਹੁੰਚਾ ਦਿਓ ਜੀ। ਲਾਸਟ ਡੇਟ ਜਿਹੜੀ ਹੈ ਜੀ ਆਬਜੈਕਸ਼ਨ ਫਿਲ ਕਰਨ ਦੀ, ਉਹ ਦਸ ਇੱਕ ਦੋ ਹਜ਼ਾਰ ਚੌਵੀ ਹੈ ਤੇ ਆਬਜੈਕਸ਼ਨ ਸੈਂਡ ਕਰਨ ਦੀ ਜਿਹੜੀ ਡੇਟ ਹੈ ਜੀ, ਉਹ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਹੈ। ਕਲੀਅਰ ਹੈ ਜੀ? ਹਰੇਕ ਕੁਐਸਚਨ ਦੇ ਲਈ ਤੁਹਾਨੂੰ ਡਿਮਾਂਡ ਡਰਾਫਟ ਹੈ ਜਿਹੜਾ ਬਣਾਉਣਾ ਪਏਗਾ ਪੰਜਾਹ ਰੁਪਏ ਦਾ, in favour of Secretary, Subordinate Service Selection Board, Punjab, ਜਿਹੜਾ ਪੇਏਬਲ ਐਟ ਮੋਹਾਲੀ ਹੋਵੇਗਾ। ਠੀਕ ਹੈ ਜੀ? ਜੇ ਫਿਰ ਵੀ ਕੁਝ ਨਹੀਂ ਸਮਝ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ, ਕਾਫੀ ਕੈਂਡੀਡੇਟ ਰਹਿ ਜਾਂਦੇ ਆ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗਾ ਜੀ। ਤਦ ਤੱਕ ਲਈ be safe, stay connected, bye bye.